ਹਾਂਜੀ ਸਰ, GMMSA EXPO 2026 start ਹੋ ਚੁੱਕਿਆ ਹੈ JSP ਵੱਲੋਂ। ਕਿਸ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਲਾਂਚ ਕੀਤੇ ਗਏ ਨੇ ਜੀ, ਉਹਦੇ ਬਾਰੇ ਆਪਣੇ ਇੰਟਰੋਡਕਸ਼ਨ ਦੇ ਦਿਓ।
ਮੈਂ ਗੁਰਜੀਤ ਸਿੰਘ ਜੀ। ਅਸੀਂ ਲੁਧਿਆਣੇ 'ਚ ਅਸੀਂ ਏਅਰ ਕੰਪਰੈਸ਼ਰ ਦੀ ਮੈਨੂਫੈਕਚਰਿੰਗ ਕਰਦੇ ਹਾਂ ਤੇ ਅਸੀਂ ਗਮਸਾ ਦੇ ਵਿੱਚ ਅੱਜ ਏਅਰ ਕੰਪਰੈਸ਼ਰ ਅਸੀਂ ਆਪਦੇ ਡਿਸਪਲੇ ਕੀਤੇ ਨੇ ਸਾਰੇ, ਜਿੰਨੇ ਵੀ ਤਰ੍ਹਾਂ ਦੇ ਬਣਦੇ ਨੇ।
ਜੀ, ਕਿਹੜੇ ਕਿਹੜੇ ਜਿਹੜੇ ਮਾਡਲ ਹੈਗੇ ਆ, ਉਹਦੇ ਬਾਰੇ ਜੀ?
ਸਾਡੇ ਕੋਲ ਮਾਡਲ 1 HP ਤੋਂ ਲੈ ਕੇ 10 HP ਤੱਕ ਸਾਡੇ ਕੋਲ ਬਣਦੇ ਨੇ, ਜਿਹੜੇ ਅਸੀਂ 1 ਤੋਂ ਲੈ ਕੇ 5 HP ਤੱਕ ਇੱਥੇ ਡਿਸਪਲੇ ਕੀਤੇ ਨੇ, ਜਿਹੜੇ ਕਿ ਆਮ ਇੰਡਸਟਰੀ ਵਿੱਚ ਤੇ ਹੌਜ਼ਰੀ ਦੇ ਵਿੱਚ ਸਾਰੇ ਕਿਤੇ ਚੱਲਦੇ ਨੇ।
ਜੀ, ਕਿਸ ਤਰ੍ਹਾਂ ਦੇ ਪ੍ਰੋਡਕਟ ਹੈਗੇ ਜੀ, ਸਪੈਸੀਫਿਕੇਸ਼ਨ ਇਹਨਾਂ ਦੀ, ਕੀ ਕੀ ਫੀਚਰ ਨੇ ਜੀ ਇਹਨਾਂ ਦੇ ਵਿੱਚ?
ਇਹਦੀ ਜਿਹੜੀ ਕੁਆਲਿਟੀ ਅਸੀਂ ਬਾਕੀਆਂ ਨਾਲੋਂ ਸਾਰਿਆਂ ਨਾਲੋਂ ਅਲੱਗ ਬਣਾਇਆ, ਜਿਵੇਂ ਕਿ ਇਹਦਾ ਪੇਂਟ ਲਾ ਲਈਏ, ਇਹਦੀ ਵੈਲਡਿੰਗ ਲਾ ਲਈਏ, ਪੇਂਟ ਅਸੀਂ ਇਹਨੂੰ ਪਾਊਡਰ ਕੋਟਿੰਗ ਕਰਦੇ ਹਾਂ, ਵਿੱਚੋਂ ਟੈਂਕ ਸਾਰਾ ਪੇਂਟ ਹੁੰਦਾ ਸਾਡਾ, ਤੇ ਵੈਲਡਿੰਗ ਆ ਜਿਹੜੀ ਵੈਲਡਿੰਗ ਵੀ ਸਪੈਸ਼ਲ ਕਰਦੇ ਹਾਂ, ਸਾਰੀਆਂ ਆਟੋਮੈਟਿਕ ਮਸ਼ੀਨਾਂ ਤੇ ਜਿਹੜੀ ਵੈਲਡਿੰਗ ਹੁੰਦੀ ਹੈ। ਜਿਹੜੇ ਇਹਦੇ ਸਪੇਅਰ ਪਾਰਟ ਜਾਂ ਪਾਰਟਸ ਇਹਨਾਂ ਦੇ ਤਿਆਰ ਹੁੰਦੇ ਆ, ਉਹ ਵੀ ਸਾਡੀਆਂ ਸਾਰੀਆਂ ਕੰਪਿਊਟਰਾਈਜ਼ ਮਸ਼ੀਨਾਂ ਤੇ ਤਿਆਰ ਹੁੰਦੇ ਆ। ਮੰਨ ਲਓ ਅੱਜ ਤੁਸੀਂ ਚਲਾ ਲਿਆ, ਕੱਲ੍ਹ ਨੂੰ 2-4 ਸਾਲ ਬਾਅਦ ਤੁਹਾਨੂੰ ਕਿਸੇ ਵੀ ਰਿਪੇਅਰ ਜਾਂ ਸਪੇਅਰ ਦੀ ਲੋੜ ਪੈਂਦੀ ਹੈ, ਉਹ ਸਾਰਾ ਸਾਡੇ ਕੋਲ ਤੁਹਾਨੂੰ ਮਿਲ ਸਕਦਾ।
ਸਰ, ਕੰਪਰੈਸ਼ਰ 'ਚ ਕੋਈ ਨਵੀਂ ਤਬਦੀਲੀ ਲਿਆਂਦੀ ਕੋਈ ਇਸ ਵਾਰ?
ਸਾਡੇ ਜਿਹੜੇ ਕੰਪਰੈਸ਼ਰ ਹੈ, ਇੱਕ ਤਾਂ ਇਹਨਾਂ ਦੀ ਵਾਈਬ੍ਰੇਸ਼ਨ ਨਹੀਂ ਹੋਊਗੀ ਬਿਲਕੁਲ, ਇਹਨਾਂ ਦੀ ਜਿਹੜੀ ਸਾਊਂਡ ਆ ਉਹ ਬਹੁਤ ਘੱਟ ਹੋਊਗੀ। ਮੋਟਰਾਂ ਤੋਂ ਲੈ ਕੇ ਸਾਰੀ ਸਾਡੀ ਅੰਡਰ ਮੈਨੂਫੈਕਚਰਿੰਗ ਆ, ਸਾਰੀ ਚੀਜ਼ ਬਕਾਇਦਾ ਟੈਸਟ ਕੀਤੀ ਜਾਂਦੀ ਹੈ, ਟੈਂਕ ਤੋਂ ਲੈ ਕੇ ਸਾਰੇ ਹੈੱਡ ਮੋਟਰਾਂ ਸਾਰੀਆਂ ਟੈਸਟ ਹੁੰਦੀਆਂ।
ਜੀ ਸਰ, ਕਿਸ ਤਰ੍ਹਾਂ ਦੀ ਡਿਮਾਂਡ ਜਿਹੜੀ ਆ ਇੰਡਸਟਰੀ ਦੇ ਵਿੱਚ ਆ ਜੀ ਕੰਪਰੈਸ਼ਰ ਦੀ?
ਬਹੁਤ ਵਧੀਆ ਡਿਮਾਂਡ ਹੋਈ, ਬਹੁਤ ਵਧੀਆ। ਜਿਹੜੇ ਅਸੀਂ ਪਿਛਲੇ ਸਾਲ ਵੀ ਇੱਥੇ ਲਾਇਆ ਸੀ ਪਹਿਲੀ ਵਾਰ, ਤੇ ਜਿਹੜੇ ਬੰਦੇ ਸਾਡੇ 2-3 ਸਾਲਾਂ ਤੋਂ ਚਲਾ ਰਹੇ ਨੇ, ਉਹ ਆਏ ਨੇ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਤੇ ਉਹਨਾਂ ਦੇ ਨਾਲ ਜਿਹੜੇ ਉਹ ਆਪਦੇ ਹੋਰ ਯਾਰ ਦੋਸਤ ਜਾਂ ਇੰਡਸਟਰੀ ਵਾਲੇ, ਉਹਨਾਂ ਨੂੰ ਨਾਲ ਲੈ ਕੇ ਆਏ।
ਕਿਸ ਤਰ੍ਹਾਂ ਦੇ ਆਰਡਰ ਮਿਲ ਰਹੇ ਨੇ ਜੀ ਹੁਣ?
ਆਰਡਰ ਬਹੁਤ ਵਧੀਆ ਜੀ, ਪੂਰਾ ਸਾਲ ਸਾਡੇ ਕੋਲ ਆਰਡਰ ਚੱਲਦੇ ਨੇ ਤੇ ਬਹੁਤ ਵਧੀਆ ਡਿਮਾਂਡ ਹੋਈ ਹੈ।
ਗੱਲ ਕਰੀਏ, ਅੱਜ ਕੱਲ੍ਹ ਸਾਇਲੈਂਟ 'ਚ ਵੀ ਆਉਣ ਲੱਗ ਗਏ ਜੀ।
ਉਹ ਸਾਇਲੈਂਟ ਸਕਰੂ ਵਾਲੇ ਹੋ ਜਾਂਦੇ, ਪਰ ਜੇ ਸਾਡੇ ਤੁਸੀਂ ਆਮ ਕੰਪਨੀਆਂ ਨਾਲ ਦੇਖੋਗੇ ਤਾਂ ਇਹਨਾਂ ਦੀ ਜਿਹੜੀ ਸਾਊਂਡ ਆ ਬਹੁਤ ਜ਼ਿਆਦਾ ਘੱਟ ਹੈ। ਤੇ ਇਹਨਾਂ ਦੀ ਜਿਹੜੀ ਬਣਤਰ ਤੁਸੀਂ ਦੇਖੋਗੇ, ਉਹ ਵੀ ਬਾਕੀ ਸਾਰਿਆਂ ਨਾਲੋਂ ਅਲੱਗ ਹੈ।
ਦੁਰਘਟਨਾ ਤੋਂ ਬਚਾਉਣ ਦੇ ਲਈ ਕਿਸ ਤਰ੍ਹਾਂ ਦੇ ਵਿੱਚ ਜਿਹੜੇ ਇਹਦੇ?
ਉਹ ਸੇਫਟੀ ਦੇ ਵਿੱਚ ਇਹਦੇ ਸੇਫਟੀ ਵਾਲ ਲਾਏ ਹੁੰਦੇ ਆ ਸਾਡੇ ਸਾਰੇ ਜਿਹੜੇ ਟੈਂਕ ਆ, ਇਹਦੇ ਬਕਾਇਦਾ ਟੈਸਟਡ ਹੁੰਦੇ ਆ। ਟੈਂਕ ਇਹਨਾਂ ਨੇ ਇਸ ਤਰ੍ਹਾਂ ਆਮ ਵਾਂਗੂ ਨਹੀਂ ਹੈਗਾ ਵੀ ਤਿਆਰ ਕੀਤਾ ਤੇ ਚਲੋ ਮਾਰਕੀਟ 'ਚ ਵੇਚਤਾ, ਇਹ ਬਕਾਇਦਾ ਹਾਈਡਰੋ ਟੈਸਟ ਹੁੰਦੇ ਆ। ਠੀਕ ਆ, ਟੈਂਕ ਸਾਡੇ ਸਾਰੇ ਲੌਕ ਕੀਤੇ ਹੁੰਦੇ ਆ, ਕੋਈ ਵੀ ਫਟਣ ਜਾਂ ਕੋਈ ਇੱਦਾਂ ਦੀ ਦੁਰਘਟਨਾ ਦੀ ਕਦੇ ਵੀ ਕੋਈ ਚਾਂਸ ਨਹੀਂ।
ਕਿਹੜੀ ਕਿਹੜੀ ਇੰਡਸਟਰੀ ਦੇ ਵਿੱਚ ਲੋਡ ਪੈਂਦੀ ਹੈ ਜੀ?
ਸਾਡੇ ਮਤਲਬ ਜਿਹੜੀ ਆਪਣੀ ਸਾਈਕਲ ਇੰਡਸਟਰੀ ਹੋ ਗਈ, CNC, VMC ਦੇ ਨਾਲ ਜਿਹੜੀਆਂ ਕੰਪਿਊਟਰ ਮਸ਼ੀਨਾਂ ਚੱਲਦੀਆਂ, ਹੌਜ਼ਰੀ ਲਾਈਨ ਦੀਆਂ ਜਿੰਨੀਆਂ ਵੀ ਮਸ਼ੀਨਾਂ, ਉਹਨਾਂ ਦੇ ਵਿੱਚ ਵੀ ਸਾਰੇ ਵਿੱਚ।
ਜੀ, ਕੀ ਮੈਸੇਜ ਹੈ ਜੀ ਲੁਧਿਆਣਾ ਵਾਸੀਆਂ ਨੂੰ ਹੁਣ?
ਲੁਧਿਆਣਾ ਵਾਸੀਆਂ ਨੂੰ ਮੈਸੇਜ ਇਹੀ ਹੈ ਕਿ ਉਹ ਜ਼ਰੂਰ ਹੁਣ ਇਸ ਜਿਹੜੀ ਐਗਜ਼ੀਬਿਸ਼ਨ ਨੂੰ ਜ਼ਰੂਰ ਦੇਖਣ, ਬਹੁਤ ਸਾਰੀਆਂ ਉਹਨਾਂ ਦੇ ਕੰਮ ਦੀਆਂ ਚੀਜ਼ਾਂ, ਜੋ ਕਿ ਜਿੰਨੇ ਵੀ ਮੈਨੂਫੈਕਚਰ ਜਾਂ ਟ੍ਰੇਡਰ, ਉਹ ਨਵੀਆਂ ਇੱਥੇ ਚੀਜ਼ਾਂ ਲੈ ਕੇ ਆਉਂਦੇ।
ਦੂਜੀਆਂ ਕੰਪਨੀਆਂ ਨਾਲੋਂ ਰੇਟ ਦਾ ਵੀ ਕੋਈ ਹੈਗਾ ਡਿਫਰੈਂਸ?
ਰੇਟ ਬਹੁਤ ਜ਼ਿਆਦਾ, ਰੇਟ ਵੀ ਸਹੀ ਹੋਊਗਾ ਤੇ ਜਿਹੜੀ ਕੁਆਲਿਟੀ ਆ, ਕੁਆਲਿਟੀ ਵੀ ਸਭ ਤੋਂ ਵੱਖਰੀ ਹੋਊਗੀ।
ਗਾਰੰਟੀ ਦੇ ਨਾਲ ਵਾਰੰਟੀ?
ਗਾਰੰਟੀ ਸਾਡੀ ਪੂਰੀ ਰਹੂਗੀ, 1 ਸਾਲ ਦੀ ਗਾਰੰਟੀ ਅਸੀਂ ਵੈਸੇ ਦਿੰਦੇ ਹਾਂ। ਉਹ ਤੋਂ ਬਾਅਦ ਵੀ ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗਾਰੰਟੀ ਵਾਰੰਟੀ ਦੀ ਲੋੜ ਆ ਤਾਂ ਅਸੀਂ ਹਾਜ਼ਰ।
ਕੰਪਲੇਂਟ ਤੇ ਸਰਵਿਸ ਕਿੰਨੀ ਦੇਰ ਵਿੱਚ ਜਿਹੜੀ ਹੁੰਦੀ ਹੈ?
ਸਿਰਫ ਇੱਕ ਦਿਨ। ਹੋ ਸਕਦਾ ਉਸੇ ਦਿਨ, ਨਹੀਂ ਅਗਲੇ ਦਿਨ।
ਜੀ, thank you sir.